ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਹਾਂਜੀ, ਇਹ ਨਾ ਮੈਂ ਸਪੈਸ਼ਲ ਵੀਡੀਓ ਅੱਜ ਕੁਝ ਮਨ ਨਹੀਂ ਸ਼ੂਟ ਕਰਨ ਦਾ, ਤੇ ਕੁਝ ਜਿਹੜੇ ਕਮੈਂਟ ਆਏ ਸੀ, ਚਾਰ ਪੰਜ ਕਮੈਂਟ ਆਏ ਸੀ, ਤੇ ਉਹ ਉਹਨਾਂ ਕਰਕੇ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ ਕਿ ਕਹਿੰਦੇ ਕੀ ਡਰਾਮਾ ਕਰਨ ਲੱਗੇ ਪਏ ਨੇ, ਸਿਮਰਨ ਕੈਨੇਡਾ ਤੁਰ ਗਈ, ਸਿਮਰਨ ਕੈਨੇਡਾ ਤੁਰ ਗਈ। ਇਹਦੇ ਵਿੱਚ ਡਰਾਮੇ ਵਾਲੀ ਕੋਈ ਗੱਲ ਨਹੀਂ। ਕਹਿੰਦੇ ਜੇ ਰੋਣਾ ਹੀ ਸੀ ਤੇ ਫਿਰ ਤੁਸੀਂ ਕੈਨੇਡਾ ਕਿਉਂ ਭੇਜੀ ਹੈ? ਤੇ ਮੈਂ ਉਹ ਚੀਜ਼ ਨੂੰ ਸੋਚਦੀ ਸੀ ਕਿ ਹਨਾ ਕਿਸੇ ਨੂੰ ਗੱਲ ਕਰਨੀ ਬਹੁਤ ਸੌਖੀ ਹੈ, ਪਰ ਜਦੋਂ ਬੰਦੇ ਦੇ ਆਪ ਬੀਤਦੀ ਹੈ ਨਾ ਫਿਰ ਪਤਾ ਲੱਗਦਾ। ਤੇ ਕਮੈਂਟ ਜਦੋਂ ਵੀ ਕਰਦੇ ਹੁੰਦੇ ਹੋ ਸੋਚ ਸਮਝ ਕੇ ਕਮੈਂਟ ਕਰਿਆ ਕਰੋ। ਕਰਤਾ ਜੋ ਮੂੰਹ ਚ ਆਇਆ ਫਟਾਫਟ ਆਪਾਂ ਨੇ ਕਮੈਂਟ ਲਿਖਤਾ, ਪਹਿਲਾਂ ਚੰਗੀ ਤਰ੍ਹਾਂ ਉਹ ਗੱਲ ਨੂੰ ਸੁਣ ਲਿਆ ਕਰੋ, ਸਮਝ ਲਿਆ ਕਰੋ, ਫਿਰ ਕਮੈਂਟ ਕਰਿਆ ਕਰੋ, ਠੀਕ ਹੈ? ਰਿਕੁਐਸਟ ਹੈ ਪਲੀਜ਼ ਵਧੀਆ ਕਮੈਂਟ ਕਰਿਆ ਕਰੋ, ਵਧੀਆ ਆਪਣੇ ਨਾਲ ਫੈਮਿਲੀ ਮੈਂਬਰ ਜੁੜੇ ਨੇ ਤੇ ਵਧੀਆ ਲੱਗਦਾ। ਉਹ ਚੀਜ਼ ਨੂੰ ਫੀਲ ਕਰਕੇ ਦੇਖੋ, ਆਪਣੇ ਤੇ ਨਾ ਫੀਲ ਕਰਕੇ ਦੇਖਿਓ, ਫਿਰ ਦੇਖਿਓ ਕਿ ਦੁੱਖ ਲੱਗਦਾ ਕਿ ਨਹੀਂ। ਚਲੋ ਬੱਚੇ ਗਏ ਨੇ ਸਾਡੇ ਹਨਾ, ਤੇ ਦੁੱਖ ਤਾਂ ਹੁੰਦਾ ਹੀ ਹੈ ਕਿ ਜਦੋਂ ਬੱਚੇ ਦੂਰ ਹੁੰਦੇ ਨੇ, ਪਰ ਜਦੋਂ ਮੇਰੇ ਵੀਰ ਭੈਣ ਭਰਾ ਕਮੈਂਟ ਕਰਦੇ ਹੋ ਨਾ, ਪਲੀਜ਼ ਸੋਚ ਕੇ ਕਰਿਆ ਕਰੋ, ਕਿਸੇ ਨੂੰ ਐਵੇਂ ਜੱਜ ਨਾ ਕਰ ਲਿਆ ਕਰੋ ਕਿ ਫਲਾਣਾ ਐਵੇਂ ਆ, ਢਿਮਕਾ ਐਵੇਂ ਆ। ਸਿਮਰਨ ਜਾਣ ਤੋਂ ਬਾਅਦ ਘਰ ਦਾ ਮਾਹੌਲ ਸਾਰਾ ਚੇਂਜ ਹੋਇਆ ਪਿਆ। ਬਾਕੀ ਕਹਿੰਦੇ ਨੇ ਜਿਸ ਤਨ ਲੱਗੇ ਸੋ ਤਨ ਜਾਣੇ। ਜਦੋਂ ਬੰਦਾ ਆਪਣਾ ਬੱਚਾ ਭੇਜਦਾ ਨਾ ਫੇਰ ਪਤਾ ਲੱਗਦਾ ਕਿ ਅਸਲ ਕਹਾਣੀ ਕੀ ਆ। ਆਪਾਂ ਤੈਨੂੰ ਮੈਨੂੰ ਤਾਂ ਕਹਿ ਲੈਂਦੇ ਆ ਹਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਐ, ਤੇ ਜਦੋਂ ਬੰਦੇ ਨਾਲ ਆਪ ਬੀਤਦੀ ਹੈ ਨਾ ਫੇਰ ਪਤਾ ਲੱਗਦਾ ਅਸਲੀ ਗੱਲ ਦਾ। ਤੇ ਸਾਡਾ ਘਰ ਦਾ ਮਾਹੌਲ ਬਿਲਕੁਲ ਸ਼ਾਂਤਮਈ ਬਣਿਆ ਪਿਆ, ਨਾ ਵਲੋਗਿੰਗ ਕਰਨ ਨੂੰ ਦਿਲ ਕਰਦਾ ਨਾ ਕੁਛ। ਤੇ ਅਵਤਾਰ ਵੀ ਆਫਿਸ ਚਲੇ ਗਏ, ਮੈਂ ਵੀ ਥੋੜਾ ਬਹੁਤਾ ਕੰਮ ਕਰ ਲਿਆ। ਤੇ ਹੁਣ ਇੱਧਰ ਨਾ ਸਾਡੇ ਨਗਰ ਕੀਰਤਨ ਆ ਰਿਹਾ ਸੀ ਤੇ ਮੈਨੂੰ ਆਂਟੀ ਨੇ ਥੱਲੇ ਬੁਲਾਇਆ ਸੀ, ਕਹਿੰਦੇ ਆ ਜਾ, ਤੇ ਮੈਂ ਥੱਲੇ ਜਾ ਕੇ ਮੱਥਾ ਟੇਕ ਕੇ ਆਉਂਦੇ ਆ। ਤੇ ਘਰ ਦੇ ਕੰਮ ਕਾਰ ਨੇ ਜਿਹੜੇ ਸਾਰੇ ਮਾੜੇ ਮੋਟੇ ਹੋ ਗਏ ਨੇ, ਮਾੜੇ ਮੋਟੇ ਰਹਿ ਗਏ ਨੇ। ਪਹਿਲਾਂ ਮੈਂ ਥੱਲੇ ਜਾ ਕੇ ਮੱਥਾ ਟੇਕ ਆਵਾਂ। ਤੇ ਦਮਨ ਸਵੇਰੇ ਸਕੂਲ ਚਲੀ ਗਈ ਸੀ, ਤੁਸੀਂ ਇਸੇ ਵਲੌਗ ਦੇ ਵਿੱਚ ਦੇਖ ਲਿਓ। ਤੇ ਪਹਿਲਾਂ ਮੈਂ ਚੱਲਾਂ, ਤੇ ਚਲੋ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜਿਹੜੇ ਸਾਡੇ ਪੁਰਾਣੇ ਫੈਮਿਲੀ ਮੈਂਬਰ ਨੇ ਉਹ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਆਪਾਂ ਮਿਲਦੇ ਹਾਂ, ਜੇ ਉੱਥੇ ਵੀਡੀਓ ਸ਼ੂਟ ਹੋਈ ਤਾਂ ਮੈਂ ਜ਼ਰੂਰ ਕਰਾਂਗੀ। ਬਾਏ ਦਮਨ। ਬਾਏ। ਦਮਨ ਲੇਟ ਹੋ ਗਿਆ ਥੋੜਾ ਜਿਹਾ। ਬਾਏ ਬਾਏ। ਜਾਂਦੇ ਜਾਂਦੇ ਪਾ ਲਿਆ, ਹੋਰ ਤਾਂ ਨਹੀਂ ਕੋਈ ਚੀਜ਼ ਰਹਿ ਗਈ? ਤੇ ਕੱਲ ਦਾ ਮੌਸਮ ਥੋੜਾ ਜਿਹਾ ਸਾਫ਼ ਹੈ, ਧੁੱਪ ਨਿਕਲਦੀ ਹੈ। ਦਮਨ ਦੀ ਵੈਨ ਨੀਚੇ ਆਈ ਕਿ ਨਹੀਂ ਆਈ? ਇੱਧਰ ਪਾਪਾ ਨੀਚੇ ਜਾ ਰਹੇ ਬੈਗ ਲੈ ਕੇ। ਆ ਗਈ ਦਮਨ? ਨਹੀਂ, ਚਲੋ ਬਚ ਗਏ ਤੁਸੀਂ। ਨਹੀਂ
ਕੋਈ ਤਾਂ ਹੁਣ ਉਹਨਾਂ ਨੂੰ ਆ ਹੀ ਜਾਂਦਾ ਜਿੱਦਾਂ ਮੈਨੂੰ ਤਾਂ ਲੱਗਦਾ।
ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੈ ਗੋਪਾਲ। ਅੰਤਰ ਉਰ ਧਾਰਾ ਜੋ ਅੰਤਰ ਨਾਮ ਸਭ ਮੋਟੇ।
ਦਮਨ ਦੀ ਬੱਸ ਆਉਣ ਵਾਲੀ ਹੋਊਗੀ। ਥੋੜੇ ਥੋੜੇ ਥਾਂ ਤੇ।
ਲਓ ਜੀ, ਆਪਾਂ ਦਰਸ਼ਨ ਕਰ ਆਏ ਆ, ਮੱਥਾ ਟੇਕ ਆਏ ਆ। ਨਗਰ ਕੀਰਤਨ ਚਲਾ ਗਿਆ, ਆਂਟੀ ਹੋਰੀ ਨਾਲ ਚਲੇ ਗਏ, ਮੈਂ ਘਰ ਆ ਗਈ। ਦਮਨ ਆਉਣ ਦਾ ਟਾਈਮ ਹੋ ਰਿਹਾ।
ਬਸ।
ਨਹੀਂ, ਪਈਆਂ ਨੇ ਵਿੱਚ, ਹੋਰ ਵੀ ਪਈਆਂ ਨੇ, ਦੇਖੋ ਤਾਂ ਸਹੀ।
ਆਹੀ ਰਹਿ ਗਈ।
ਆਹ ਚਾਕਲੇਟਾਂ ਸਾਰੀਆਂ ਦਮਨ ਨੇ ਖਤਮ ਕਰਤੀਆਂ।
ਮੈਂ ਨਹੀਂ ਕੀਤੀ ਇਕੱਠੀਆਂ। ਮੰਮਾ, ਜੈਨੂਅਨਲੀ ਖਤਮ ਹੋ ਗਈ।
ਦਮਨ ਸਕੂਲ ਤੋਂ ਆ ਚੁੱਕੀ, ਜਿਵੇਂ ਤੁਸੀਂ ਮਾਰਨਿੰਗ ਦੇਖਿਆ ਬੜੀ ਲੇਟ ਹੋ ਗਈ ਸੀ ਤਾਂ ਫਟਾਫਟ ਗਈ। ਤੇ ਹੁਣ ਟਾਈਮ ਹੋ ਗਿਆ ਚਾਰ ਵਜੇ ਦਾ, ਚਾਰ ਵਜੇ ਆਉਂਦੀ, ਹਜੇ ਟਿਊਸ਼ਨ ਜਾਣਾ। ਮੈਂ ਰੋਟੀ ਬਣਾ ਰਹੀ ਹਾਂ, ਆਉਂਦੇ ਹੀ ਚਾਕਲੇਟਾਂ ਲੱਗ ਗਿਆ ਹੈ। ਹੂੰ
ਅਰੇ ਨਹੀਂ, ਸਵੈਗ ਹੈ।
ਨਹੀਂ ਹੈਗੀ M M and M M and M ਨਹੀਂ ਹੈਗੀ, ਚੰਗੀ ਤਰ੍ਹਾਂ ਦੇ।
M ਨਹੀਂ ਹੈਗੀ।
ਮੈਂ ਤਾਂ ਖਾਧੀ ਨਹੀਂ, ਤੁਸੀਂ ਖਾਧੀ, ਮੈਂ ਤਾਂ ਮਾੜੀ ਜਿਹੀ ਲਈ ਸੀ ਬਸ ਰਾਤ।
ਹੈ ਨਹੀਂ, ਬਸ ਖਤਮ ਹੋ ਗਈ ਲੱਗਦਾ।
ਹੂੰ ਆ ਦੇਖੋ ਸਾਡਾ ਦਮੂ ਕਾਦੇ ਚ ਅੰਗੂਰ ਖਾ ਰਿਹਾ, ਜਿਸ ਚ ਪਿਆਜ਼ ਗ੍ਰਾਈਂਡ ਕਰੇ ਤੇ ਉਹ ਚ ਅੰਗੂਰ ਖਾਦੇ ਜਾ ਰਹੇ ਨੇ। ਹੈ ਅੱਜ ਦਮੂ ਸਵੇਰੇ ਮੰਮਾ ਨਾਲ ਲੜ ਕੇ ਗਿਆ ਸੀ, ਹੁਣ ਦਮਨ ਕੱਲਾ ਰਹਿ ਗਿਆ, ਮੇਰੇ ਨਾਲ ਲੜਾਈਆਂ ਕਰਦਾ।
ਹੂੰ।
ਰੋਟੀ ਖਾਓਗੇ? ਨਗਰ ਕੀਰਤਨ ਮੱਥਾ ਟੇਕਦੇ ਆ ਸੀ ਹੈ?
ਹੂੰ।
ਮੱਥਾ ਟੇਕਤਾ ਸੀ? ਹੂੰ, ਚਲੋ ਕੋਈ ਨਾ, ਮੱਥਾ ਟੇਕਤਾ ਮੈਂ। ਤੇ ਇੱਧਰ ਦਮਨ ਸਕੂਲ ਤੋਂ ਆ ਕੇ ਕਹਿੰਦੀ ਮੰਮਾ ਮੈਨੂੰ ਆਮਲੇਟ ਬਣਾ ਕੇ ਦਿਓ। ਫਿਰ ਮੈਂ ਰੋਟੀ ਕੈਂਸਲ ਕਰਕੇ ਤੇ ਨਾਲ ਕਹਿੰਦੀ ਬ੍ਰੈਡ ਚਾਹੀਦਾ ਮੈਨੂੰ, ਬ੍ਰੈਡ ਆਮਲੇਟ। ਤੇ ਪਿੱਛੇ ਨਾ ਇੱਧਰ ਮਿਊਜ਼ਿਕ ਚੱਲ ਰਿਹਾ ਸੀ, ਮੈਂ ਤਾਂ ਕਰਕੇ ਵੋਇਸ ਰਿਕਾਰਡ ਕਰਤੀ। ਤੇ ਇੱਧਰ ਆਪਾਂ ਨੇ ਟਮਾਟਰ, ਪਿਆਜ਼ ਸਾਰਾ ਕੁਝ ਕੱਟ ਲਿਆ ਤੇ ਇੱਧਰ ਆਪਾਂ ਨੇ ਪਾਤਾ।
ਤੇ ਹੁਣ ਲੱਗਿਆ ਦਮਨ ਵਾਸਤੇ ਬਣਨ ਆਮਲੇਟ ਤੇ ਬ੍ਰੈਡ, ਤੇ ਨਾਲ ਕਹਿੰਦੀ ਦਮਨ ਮੈਨੂੰ ਚਾਹੀਦੀ ਚਾਹ। ਤੇ ਮੈਂ ਕਿਹਾ ਪਹਿਲਾਂ ਮੈਂ ਬਣਾ ਲਾਂ, ਫਿਰ ਤੈਨੂੰ ਚਾਹ ਬਣਾ ਕੇ ਦਿੰਨੀ ਆ। ਤੇ ਦਮਨ ਲੱਗਾ ਪਿਆ ਆਰਾਮ ਨਾਲ। ਕਹਿੰਦੇ ਮੰਮਾ ਕਿਵੇਂ ਕਰੋਗੇ ਤੁਸੀਂ, ਇਹਦੇ ਪਿੱਛੇ ਤੁਸੀਂ ਬੋਲ ਨਹੀਂ ਰਹੇ, ਕਿਵੇਂ ਕਰੋਗੇ? ਮੈਂ ਕਿਹਾ ਬੇਟਾ ਮੈਂ ਵੋਇਸ ਰਿਕਾਰਡ ਕਰ ਲਾਂਗੀ। ਤੇ ਇੱਧਰ ਮਿਰਚਾਂ ਖਤਮ ਸੀ ਆਪਣੀਆਂ, ਨਿਊ ਪੈਕਟ ਖੋਲ੍ਹਣਾ ਸੀ, ਉਹ ਖੋਲ੍ਹ ਕੇ ਬਸ ਪਾ ਕੇ ਤੇ ਆਪਾਂ ਨੇ ਲੂਣ ਤੇ ਮਿਰਚ ਪਾਈ। ਤੇ ਇੱਧਰ ਆਪਾਂ ਨੇ ਬ੍ਰੈਡ ਜਿਹੜੇ ਹਲਕੇ ਜਿਹੇ ਫਰਾਈ ਕਰ ਲਏ ਹਨ। ਤੇ ਫਰਾਈ ਕਰਕੇ ਬ੍ਰੈਡ, ਤੇ ਦਮਨ ਨੇ ਮੈਨੂੰ ਲੱਗਦਾ ਮੇਰੇ ਫੇਸ 'ਤੇ ਕੈਮਰਾ ਲਾ ਰੱਖਿਆ ਜ਼ਿਆਦਾ, ਨੀਚੇ ਤਾਂ ਦਿਖਾ ਹੀ ਨਹੀਂ ਰਹੀ। ਤੇ ਇੱਧਰ ਆਪਾਂ ਨੇ ਮਿਕਸ ਕਰ ਲਿਆ, ਇੱਕ ਐਗ ਪਾ ਲਿਆ, ਪਿਆਜ਼, ਟਮਾਟਰ ਤੇ ਨਮਕ, ਮਿਰਚੀ। ਤੇ ਉੱਧਰ ਆਪਣਾ ਤਵਾ ਵੀ ਪੂਰਾ ਗਰਮ ਹੋ ਚੁੱਕਾ। ਤੇ ਦੇਖ ਲਓ ਦਮਨ ਦੇ ਕੰਮ ਦੇਖ ਲਓ, ਦਮਨ ਨੂੰ ਮੈਂ ਕੈਮਰਾ ਫੜਾਇਆ ਸੀ, ਦਮਨ ਨੇ ਬਸ ਮੇਰੇ 'ਤੇ ਹੀ ਫੋਕਸ ਰੱਖਿਆ। ਇੱਧਰ ਆਪਾਂ ਬਟਰ ਪਾ ਲਿਆ ਤਵੇ 'ਤੇ। ਤਾਂ ਆਪਣਾ ਤਵਾ ਹੈਗਾ ਜੀ ਨੌਨ ਸਟਿਕ, ਇਹਦੇ 'ਤੇ ਬਣਾਵਾਂਗੇ ਆਪਾਂ ਦਮਨ ਲਈ ਆਮਲੇਟ। ਤੇ ਲਓ ਜੀ ਆਪਾਂ ਨੇ ਜਿਹੜਾ ਬੈਟਰ ਸੀ ਉਹ ਪਾਤਾ ਤੇ ਬਟਰ ਥੋੜ੍ਹਾ ਜਿਹਾ ਆਪਾਂ ਨੇ ਇੱਧਰ ਕਰਤਾ। ਬਸ ਦਮੂ ਕਹਿ ਰਹੀ ਮੰਮਾ ਜ਼ਿਆਦਾ ਵੱਡਾ ਨਾ ਕਰਿਓ, ਜ਼ਿਆਦਾ ਵੱਡਾ ਨਾ ਕਰਿਓ, ਮੈਂ ਬ੍ਰੈਡ ਦੇ ਵਿੱਚ ਹੀ ਮਿਕਸ ਉਹ ਕਰਨਾ, ਰੱਖ ਕੇ ਖਾਣਾ। ਤੇ ਇੱਧਰ ਮੇਰਾ ਪਲਟਾ ਗੁੰਮ ਹੋ ਗਿਆ ਸੀ ਤੇ ਮੈਂ ਦਮਨ ਨੂੰ ਕਹਿ ਰਹੀ ਮੇਰਾ ਪਲਟਾ ਕਿੱਥੇ, ਪਲਟਿਆ ਤੋਂ ਬਿਨਾਂ ਪਲਟਿਆ ਨਹੀਂ ਜਾਣਾ। ਤੇ ਦਮਨ ਮੈਨੂੰ ਕਹਿੰਦੀ ਚਾਕੂ ਨਾਲ ਹੀ ਕਰ ਲਓ ਮੰਮਾ, ਚਾਕੂ ਨਾਲ ਵਧੀਆ ਪਲਟਿਆ ਜਾਏਗਾ। ਮੈਂ ਕਿਹਾ ਚੱਲ ਮੈਂ ਟਰਾਈ ਕਰਦੀ ਹਾਂ। ਤੇ ਬਸ ਮੈਂ ਚੈੱਕ ਕਰ ਰਹੀ ਹਾਂ ਇੱਕ ਪਾਸਿਓਂ। ਤੇ ਸੌਰੀ ਜਿਹੜੇ ਨਹੀਂ ਖਾਂਦੇ ਨੌਨ ਵੈਜ, ਤੇ ਦੇਖੋ ਉਹ ਮਾਈਂਡ ਨਾ ਕਰਿਓ, ਤੇ ਬੱਚੇ ਆ, ਬੱਚਿਆਂ ਨੂੰ ਬਣਾ ਕੇ ਦੇਣਾ ਪੈਂਦਾ। ਕਿਤੇ ਕਹੋ ਕਿ ਤੁਸੀਂ ਆਹ ਕੀ ਦਿਖਾਉਣ ਲੱਗ ਪਏ, ਤੁਸੀਂ ਫਲਾਣਾ ਦਿਖਾਉਣ ਲੱਗ ਪਏ। ਇੱਕ ਵਾਰੀ ਕਮੈਂਟ ਆਇਆ ਸੀ, ਉਹ ਕਹਿੰਦੇ ਤੁਸੀਂ ਆਂਡੇ ਉਬਾਲਦੇ ਹੋ, ਤੁਸੀਂ ਫਲਾਣਾ ਕਰਦੇ ਹੋ। ਹੁਣ ਦੇਖੋ ਠੰਡ ਹੈ ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਖਾਣ ਨੂੰ ਦੇਈਦਾ, ਬੱਚੇ ਵਿਚਾਰੇ ਸਾਰਾ ਦਿਨ ਸਕੂਲ 'ਚ ਪੜ੍ਹਦੇ, ਟਿਊਸ਼ਨ ਜਾਂਦੇ, ਐਨਰਜੀ ਵੇਸਟ ਹੁੰਦੀ ਹੈ। ਤੇ ਚਲੋ ਹੁਣ ਮੈਨੂੰ ਲੱਗਦਾ ਕਈਆਂ ਨੇ ਕਹਿਣਾ ਡਰਾਈ ਫਰੂਟ ਦੇ ਲਓ, ਦੁੱਧ ਦੇ ਲਓ, ਸਾਰਾ ਕੁਛ ਦੇਈਦਾ। ਚਲੋ ਬੱਚੇ ਦਾ ਕਦੇ ਦਿਲ ਕਰ ਆਉਂਦਾ। ਤੇ ਇੱਧਰ ਆਪਣਾ ਆਮਲੇਟ ਰੈਡੀ ਹੈ। ਇੱਧਰ ਆਪਾਂ ਨੇ ਉੱਪਰ ਰੱਖਤੇ ਨੇ ਬ੍ਰੈਡ। ਬਸ ਦਮੂ ਨੂੰ ਚਾਹੀਦੇ ਨੇ ਕਰੰਚੀ ਕਰੰਚੀ ਬ੍ਰੈਡ। ਤੇ ਇੱਧਰ ਆਪਾਂ ਨਾਲ ਹੀ ਮੈਂ ਉੱਪਰੋਂ ਫੈਨ ਚਲਾਤਾ, ਮੈਂ ਕਿਹਾ ਥੋੜ੍ਹਾ ਅੰਦਰ ਧੂੰਆਂ ਜਿਹਾ ਬਹੁਤ ਜ਼ਿਆਦਾ ਹੋ ਗਿਆ ਸੀ। ਸਿਮਰਨ ਜਾਣ ਤੋਂ ਬਾਅਦ ਅੱਜ ਥੋੜ੍ਹਾ ਜਿਹਾ ਮਾਈਂਡ ਸੈੱਟ ਸੀ ਕਿ ਅੱਜ ਸਿਮਰਨ ਨੇ ਜਦੋਂ ਸਵੇਰੇ ਕਾਲ ਕੀਤੀ ਤਾਂ ਬੜਾ ਹੱਸ ਹੱਸ ਕੇ ਗੱਲਾਂ ਕੀਤੀਆਂ ਤੇ ਬੜਾ ਵਧੀਆ ਲੱਗਿਆ। ਜਦੋਂ ਫਿਰ ਮੈਂ ਸਿਮਰਨ ਦਾ ਫੇਸ ਦੇਖਦੀ ਹਾਂ ਨਾ ਮੁਰਝਾਇਆ ਜਿਹਾ, ਫਿਰ ਮੇਰੇ ਦਿਲ ਨੂੰ ਕੁਛ ਹੋਣ ਲੱਗ ਪੈਂਦਾ। ਤੇ ਅੱਜ ਮੇਰਾ ਦਿਨ ਥੋੜ੍ਹਾ ਜਿਹਾ ਵਧੀਆ ਲੰਘਿਆ, ਨਹੀਂ ਤਾਂ ਮੈਂ ਰੋਜ਼ ਤੁਸੀਂ ਵੇਖ ਹੀ ਰਹੇ ਹੋ ਵਲੋਗਾਂ ਦੇ ਵਿੱਚ, ਕੋਈ ਜ਼ਿਆਦਾ ਮੇਰਾ ਦਿਲ ਹੀ ਨਹੀਂ ਕਰਦਾ ਵਲੋਗਿੰਗ ਕਰਨ ਨੂੰ। ਤੇ ਮੇਰੇ ਭੈਣ ਭਰਾ ਕਮੈਂਟ ਵਧੀਆ ਕਰਿਆ ਕਰੋ, ਤੁਹਾਡੇ ਕਮੈਂਟ ਜਦੋਂ ਵਧੀਆ ਆਉਂਦੇ ਨੇ ਤਾਂ ਮੈਨੂੰ ਬੜੀ ਪੋਜੀਟਿਵਿਟੀ ਮਿਲਦੀ ਹੈ। ਤੇ ਇੱਧਰ ਆਪਣਾ ਲਓ ਜੀ ਬ੍ਰੈਡ ਆਮਲੇਟ ਰੈਡੀ ਹੋ ਗਿਆ। ਤੇ ਇੱਧਰ ਆਪਾਂ ਦਮਨ ਨੂੰ ਲੱਗੇ ਦੇਣ। ਤੇ ਸਾਡੀਆਂ ਪਲੇਟਾਂ ਪਲੂਟਾਂ ਲੱਭਣੀਆਂ ਪੈਂਦੀਆਂ ਨੇ, ਤੁਸੀਂ ਕਹੋਗੇ ਕਦੇ ਇੱਧਰ ਫਿਰੀ ਜਾਂਦੀ, ਕਦੇ ਉੱਧਰ ਫਿਰੀ ਜਾਂਦੀ ਹੈ। ਤੇ ਇੱਧਰ ਆਪਾਂ ਨੂੰ ਪਲੇਟ ਮਿਲ ਗਈ ਤੇ ਦਮਨ ਦਾ ਲਓ ਜੀ ਰੈਡੀ ਹੋ ਗਿਆ।
ਲਓ ਜੀ, ਦਮਨ ਹੁਣ ਖਾਏਗਾ। ਮੈਂ ਕਹਿੰਦੀ ਦਮਨ ਬਹੁਤ ਟੇਸਟੀ ਬਣਿਆ, ਖਾ ਕੇ ਦੱਸੋ। ਤੇ ਦਮਨ ਕਹਿੰਦੀ ਮੰਮਾ ਇੱਕ ਮੈਨੂੰ ਹੋਰ ਬ੍ਰੈਡ ਉਹ ਕਰ ਦਿਓ ਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ। ਤੇ ਦਮਨ ਨੂੰ ਮੈਂ ਬਸ ਇਸ ਤੋਂ ਬਾਅਦ ਦਮਨ ਨੂੰ ਟਿਊਸ਼ਨ ਛੱਡਣ ਜਾਣਾ ਮੈਂ। ਮੇਰੀ ਡਿਊਟੀ ਕਾਫੀ ਹੈਵੀ ਲੱਗੀ ਹੋਈ ਹੈ। ਦਮਨ ਨੂੰ ਟਿਊਸ਼ਨ ਛੱਡ ਕੇ ਆ, ਲੈ ਕੇ ਆ। ਬਸ ਹੁਣ ਟਾਈਮ ਅੱਜ ਸਵਾ ਚਾਰ ਦਾ ਹੋ ਗਿਆ। ਲਓ ਦਮਨ ਬ੍ਰੈਡ ਲੈ ਗਈ ਆਪਣਾ ਬਾਹਰ ਤੇ ਹੁਣ ਟੇਸਟ ਕਰਕੇ ਦੱਸੇਗੀ ਕਿਵੇਂ ਬਣਿਆ। ਲਓ ਜੀ, ਹੋਰ ਲਓ।
ਦੋ।
ਢਿੱਡ ਭਰ ਜੂਗਾ ਦੋ ਨਾਲ?
ਹਾਂਜੀ ਹਾਂਜੀ, ਭਰ ਜੂਗਾ ਵਾਧੂ।
ਦੁੱਧ ਗਰਮ ਕਰਤਾ ਨਾਲ?
ਨਾ, ਬਸ ਬਹੁਤ ਹੈ।
ਲਓ ਜੀ, ਦਮਨ ਨੂੰ ਮੈਂ ਟਿਊਸ਼ਨ ਛੱਡ ਆਈ ਹਾਂ। ਆਮਲੇਟ ਕਹਿੰਦੀ ਮੰਗਦੀ ਸੀ, ਆਮਲੇਟ ਬਣਾਤਾ ਨਾਲ ਬ੍ਰੈਡ ਦੇ ਤੇ। ਟਿਊਸ਼ਨ ਛੱਡ ਕੇ ਆ ਕੇ ਤੇ ਹੁਣ ਮੈਂ ਆਪਣੀ ਬਣਾਉਣ ਲੱਗੀ ਹਾਂ ਚਾਹ। ਤੇ ਚਾਹ ਤਾਂ ਮੈਂ ਸਿਮਰਨ ਨੂੰ ਇੰਨਾ ਮਿਸ ਕਰਦੀ ਹਾਂ, ਇੰਨਾ ਮਿਸ ਕਰਦੀ ਹਾਂ, ਕਿਉਂ ਚਾਹ ਜ਼ਿਆਦਾਤਰ ਨਾ ਸਿਮਰਨ ਹੀ ਬਣਾਉਂਦੀ ਸੀ। ਮੈਂ ਉਹਨੂੰ ਕਹਿ ਦੇਣਾ ਸਿਮਰਨ ਚਾਹ ਬਣਾ, ਤੇ ਉਹਨੇ ਮਿੰਟ 'ਚ ਬਣਾ ਦੇਣੀ। ਲਓ ਜੀ, ਚਾਹ ਬਣ ਗਈ ਆਪਣੀ। ਅੱਜ ਆਪਾਂ ਬਣਾਵਾਂਗੇ ਚੌਲ ਤੇ ਨਾਲ ਆਪਾਂ ਨੇ ਬਣਾਈ ਹੈ ਕੜੀ। ਮੈਂ ਬਾਹਰ ਚੌਲ ਸਾਫ਼ ਕਰਨ ਵਾਲੀ ਹੈ। ਚੌਲ ਨਾ ਮੰਮੀ ਕੋਲ ਲਿਆਂਦੇ ਨੇ, ਥੋੜੇ ਜਿਹੇ ਗੰਦੇ ਨੇ ਇਹ। ਤੇ ਮੌਸਮ ਥੋੜਾ ਜਿਹਾ ਸਾਫ਼ ਹੈ ਕੱਲ ਪਰਸੋਂ ਨਾਲੋਂ। ਤੇ ਹਾਂਜੀ, ਇੱਧਰ ਆਪਣੀ ਕੜੀ ਬਣ ਗਈ ਹੈ ਜੀ। ਕੜੀ ਪੂਰੀ ਘੈਂਟ ਬਣੀ ਹੈ। ਦਮਨ ਕੜੀ ਮੰਗਦੀ ਕਾਫੀ ਦਿਨਾਂ ਦੀ। ਤੇ ਇੱਧਰ ਆਪਾਂ ਨੇ ਨਾਲ ਹੀ ਪਕੌੜੇ ਪਾ ਲਏ ਨੇ ਕੜੀ 'ਚ। ਇੱਧਰ ਆਪਾਂ ਚੌਲ ਭਿਉਂ ਕੇ ਰੱਖਤੇ, ਨਾਲ ਬਣਾਵਾਂਗੇ ਚੌਲ। ਕੜਾਈ ਨੂੰ ਕਰਿਓ ਇਗਨੋਰ, ਕੜਾਈ ਇਹ ਪਕੌੜਿਆਂ ਵਾਸਤੇ ਹੈ ਸਪੈਸ਼ਲ। ਤੇ ਅੱਜ ਆਪਾਂ ਬਣਾਇਆ ਕੜੀ ਪਕੌੜਾ, ਦਮਨ ਦਾ ਫੇਵਰਟ, ਤੇ ਉਧਰ ਮੇਰੇ ਸਿਮਰਨ ਦਾ ਵੀ ਫੇਵਰਟ, ਪਰ ਮੈਂ ਆਪਣੇ ਪੁੱਤ ਨੂੰ ਮਿਸ ਕਰ ਰਹੀ ਹਾਂ। ਲਓ ਜੀ, ਨਾਲ ਨਾਲ ਹੀ ਪਾ ਦਿੰਦੇ ਹਾਂ ਆਪਾਂ ਵਿੱਚ। ਇਹਦੇ ਨਾਲ ਨਾ ਜਿਹੜੇ ਪਕੌੜੇ ਨੇ ਉਹ ਕੜੀ ਦੇ ਵਿੱਚ ਨਾ ਸੌਫਟ ਹੋ ਜਾਂਦੇ ਨੇ, ਨਹੀਂ ਤਾਂ ਫਿਰ ਹਾਰਡ ਜਿਹੇ ਰਹਿੰਦੇ ਨੇ। ਥੋੜ੍ਹਾ ਜਿਹਾ ਬਸ ਇੱਕ ਉਬਾਲਾ ਦਵਾ ਕੇ ਆਪਾਂ ਬੰਦ ਕਰ ਦਾਂਗੇ। ਕੜੀ ਕੜੀ ਆਪਣੀ ਆਲਰੇਡੀ ਰੈਡੀ ਹੋ ਗਈ ਹੈ, ਐਨ ਘੈਂਟ, ਕਲਰ ਵੀ ਬੜਾ ਪਿਆਰਾ ਆਇਆ। ਬਸ ਧਨੀਆ ਪਾ ਦਈਏ ਆਪਾਂ ਇਹ 'ਚ। ਤੇ ਇੱਧਰ ਆਪਾਂ ਧਰ ਦਿੰਦੇ ਹਾਂ ਚੌਲ। ਤੇ ਬਸ ਚੌਲ ਆਪਾਂ ਨੇ ਉਬਾਲ ਕੇ ਬਣਾਉਣੇ, ਐਂ ਹੀ ਪਤੀਲਾ ਰੱਖ ਦੇਣਾ ਬਸ ਉੱਤੇ ਤੇ ਗੈਸ ਔਨ ਕਰ ਦੇਣਾ ਥੱਲੇ।